ਇਸ ਵੇਲੇ ਇੱਕ ਅਜਿਹੀ ਸ਼ਖਸੀਅਤ ਨਾਲ ਮਿਲਵਾਉਣ ਜਾ ਰਹੇ ਹਾਂ ਤੁਹਾਨੂੰ। ਉਹਨਾਂ ਨੇ ਇੱਕ ਅਜਿਹਾ ਕੰਮ australia ਦੀ ਧਰਤੀ ਤੇ ਕੀਤਾ, ਨਿਊਜ਼ ਚੈਨਲਾਂ ਦੇ ਵਿੱਚ ਉਹਨਾਂ ਦਾ ਚਰਚਾ ਛਿੜ ਗਿਆ ਇਸ ਵੇਲੇ।
ਕਿ ਉਹ ਮਹਾਰਾਜ ਨੇ ਸਾਨੂੰ ਚੀਜ਼ ਇਹੋ ਜਿਹੀ ਬਖਸ਼ੀ ਹੈ ਕਿ ਆਪਾਂ ਪਿੱਛੇ ਨਹੀਂ ਹੋ ਸਕਦੇ। ਉਹ ਚੀਜ਼ ਆਪਾਂ ਚੰਗਾ ਕੰਮ ਕਰੀਏ ਜਾਂ ਮਾੜਾ ਕਰੀਏ, ਉਹ ਸਾਡੇ ਨਾਲ ਤੁਰੀ ਹੋਈ।
ਤੇ ਜਿਹੜਾ ਕੰਮ ਤੁਸੀਂ ਉਹ ਜਿਹੜੀ ਵੀਡੀਓ ਵਾਇਰਲ ਹੋਈ, ਗੋਰੀ ਦੇ ਘਰ ਗਏ ਤੇ ਡਿਲੀਵਰੀ ਦੇਣ, ਤੇ ਉਹ ਨਿਸ਼ਕਾਮ ਸੇਵਾ, ਉਹਦੇ ਵੱਡੇ ਅਰਥ ਨੇ।
ਤੇ ਮੁੜ ਕੇ ਜਦੋਂ ਵਾਪਸ ਮੁੜਿਆ, ਫਿਰ ਮੈਂ ਦੇਖਿਆ ਕਿ ਚਾਦਰਾਂ ਪਈਆਂ ਨੇ, ਹਨਾ, ਕਿ ਉਹਨੇ ਥੱਲੋਂ ਚੱਕ ਕੇ ਮਹਾਰਾਜ ਨੇ ਕਿੱਥੇ ਪਹੁੰਚਾ ਦਿੱਤਾ। ਇਵੇਂ ਦਾ ਕੋਈ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਕਿ।
ਤੇ ਹੁਣ ਤੱਕ ਕਿੰਨੇ ਕੁ ਫੋਨ ਆ ਗਏ? ਪੂਰੇ ਵਰਲਡ 'ਚ ਹੀ ਇਹ ਖਬਰ ਪਹੁੰਚੀ ਵੀ ਠੰਡੀ ਹਵਾ ਦਾ ਬੁੱਲਾ ਵੀ ਕਿਸੇ ਨੇ ਲਿਖਿਆ ਤੇ ਕਿਹਾ ਵੀ ਠੰਡੀ ਹਵਾ ਦਾ ਬੁੱਲਾ ਵੀ ਸਿੱਖਾਂ ਲਈ।
ਪਿੰਡੋਂ ਜੀ, ਹਾਂਜੀ, ਸਰਪੰਚ ਸਾਹਿਬ ਦਾ ਵੀ ਫੋਨ ਆਇਆ ਤੇ ਉਹ ਅਟੈਂਡ ਨਹੀਂ ਹੋਇਆ, ਉਹਨਾਂ ਨੂੰ ਮੈਸੇਜ ਕਰ ਦਿੱਤਾ।
ਹਾਂ, ਠੀਕ ਹੈ।
ਬੀਬੀ ਬੜੀ ਪ੍ਰੋਫੈਸ਼ਨਲ ਆ ਉਹ। ਤੁਸੀਂ ਆਪ ਦੇਖੋਗੇ ਕਿ ਜੋ ਉਹਨੇ ਲਿਖਿਆ ਜਾਂ ਉਹਨੇ ਜੋ ਬੋਲਿਆ ਹਨਾ, ਉਹ ਕਿੰਨਾ ਕਮਾਲ ਦੀਆਂ ਚੀਜ਼ਾਂ ਨੇ ਹਨਾ। ਪਰ ਇਹਦੇ ਵਿੱਚ ਐਡੀ ਗੱਲ ਦੱਸਣ ਵਾਲੀ ਹੈ ਹੀ ਨਹੀਂ ਕਿ ਮੈਂ ਕੀ ਦੱਸਾਂ ਕਿ ਮੈਂ ਕੱਪੜੇ ਕਿਵੇਂ ਚੱਕੇ ਜਾਂ।
ਤੁਸੀਂ ਕਿਹਾ ਮੈਂ ਬਾਹਰੋਂ ਤਾਂ ਸਾਬਤ ਸੂਰਤ ਸਿੱਖ ਆ, ਪਰ ਅੰਦਰੋਂ ਪਤਾ ਨਹੀਂ ਮੈਂ ਕਿਹੋ ਜਿਹਾ। ਪਰ ਉਹ ਜਿਹੜੀ ਵੀਡੀਓ ਆ ਨਾ ਬਾਈ, ਉਹ ਅੰਦਰੂਨੀ ਪਾਰਟ ਵੀ ਦਿਖਾ ਰਹੀ ਆ, ਤੁਹਾਡੇ ਅੰਦਰ ਦੀ ਦਿਖਾ ਰਹੀ ਆ ਭਾਵਨਾ ਵੀ ਕਿਵੇਂ ਦੇਣਾ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ ਦੇ ਵਿੱਚ ਵਸਦੀ ਸਿੱਖ ਸੰਗਤ ਨੂੰ, rabbon TV ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਤਹਿ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸਤਿ ਸ੍ਰੀ ਅਕਾਲ ਹੈ ਜੀ, ਗੁਰਫਤਿਹ ਹੈ। ਇਸ ਵੇਲੇ ਇੱਕ ਅਜਿਹੀ ਸ਼ਖਸੀਅਤ, ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਤੁਹਾਨੂੰ, ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਦੀ ਗੁਰੂ ਨਾਲ ਐਸੀ ਪ੍ਰੀਤ ਹੈ ਤੇ ਉਹਨਾਂ ਨੇ ਉਹ ਗੁਰੂ ਦੀਆਂ ਪ੍ਰੀਤਾਂ ਤੇ ਗੁਰੂ ਦੇ ਪੈੜਿਆਂ ਤੇ ਚੱਲਦੇ ਹੋਏ ਇੱਕ ਅਜਿਹਾ ਕੰਮ ਬ੍ਰਿਸਬੇਨ ਸ਼ਹਿਰ ਦੇ ਵਿੱਚ ਕੀਤਾ, australia ਦੀ ਧਰਤੀ ਤੇ ਕੀਤਾ ਤੇ australia ਦੇ ਨਿਊਜ਼ ਚੈਨਲਾਂ ਦੇ ਵਿੱਚ ਉਹਨਾਂ ਦਾ ਚਰਚਾ ਛਿੜ ਗਿਆ ਇਸ ਵੇਲੇ ਤੇ ਉਹਨਾਂ ਦੇ ਕੋਲੇ ਪਹੁੰਚਿਆ ਮੈਂ। ਜਿਵੇਂ ਦੱਸਦੇ ਹਾਂ, ਗੁਰੂ ਨਾਲ ਪ੍ਰੀਤ, ਬਾਈ ਗੁਰਪ੍ਰੀਤ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ,
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ?
ਵਾਹ ਜੀ, ਆਨੰਦ ਆ ਜੀ, ਰਜਾ ਜਾਂ ਗੁਰੂ ਦੀ। ਹਾਂਜੀ,
ਗੁਰੂ ਦੀ ਰਜ਼ਾ 'ਚ ਰਹਿਣਾ ਤੇ ਜਿਹੜਾ ਕੰਮ ਤੁਸੀਂ ਉਹ ਜਿਹੜੀ ਵੀਡੀਓ ਵਾਇਰਲ ਹੋਈ, ਗੋਰੀ ਦੇ ਘਰ ਗਏ ਤੇ ਡਿਲੀਵਰੀ ਦੇਣ, ਤੇ ਉਹ ਨਿਸ਼ਕਾਮ ਸੇਵਾ, ਜਿਹਨੂੰ ਆਪਾਂ ਗੁਰਮੁਖੀ 'ਚ ਕਹਿ ਦਈਏ ਨਿਸ਼ਕਾਮ ਸੇਵਾ, ਉਹਦਾ ਜ਼ਰੂਰ ਸੰਗਤ ਨੂੰ ਮਾਇਨਾ ਤੇ ਉਹਦੇ ਵੱਡੇ ਅਰਥ ਨੇ, ਜ਼ਰੂਰ ਦੱਸੇ ਜਾਣ।
ਜਿਹੜੀ ਸੇਵਾ ਦੀ ਗੱਲ ਕੀਤੀ ਜਾਂਦੀ, ਉਹ ਸੇਵਾ ਦੇ ਵਿੱਚ ਇਹ ਮੇਰੇ ਖਿਆਲ 'ਚ ਚੀਜ਼ ਨੂੰ ਸੇਵਾ 'ਚ ਸ਼ਾਮਲ ਕਰਨਾ ਪਤਾ ਨਹੀਂ ਕਿ ਜਾਇਜ਼ ਹੈ ਵੀ ਕਿ ਨਹੀਂ। ਸੇਵਾ ਵੀ ਬਹੁਤ ਵੱਡੀ ਚੀਜ਼ ਹੈ। ਪਤਾ ਨਹੀਂ ਕਿ ਮੈਂ ਇਹਨੂੰ ਕੀ ਕਹਾਂ ਕਿ ਆ ਕੀ ਕੀ ਹੋਇਆ ਜਾਂ ਮਹਾਰਾਜ ਦੀ ਬਿਧ ਬਣੀ ਕਿ ਦੇਖੋ ਕੋਈ ਕੁਝ ਕਰਦਾ, ਕੋਈ ਕੁਝ ਕਰਦਾ, ਏਡੇ ਏਡੇ ਵੱਡੇ ਕਾਰਜ ਕਰ ਰਹੇ ਨੇ ਸਾਰੇ ਹੈ ਨਾ, ਕਿਸੇ ਦਾ ਨਾਂ ਨਹੀਂ ਆ ਰਿਹਾ ਜਾਂ ਜਿਵੇਂ ਵੀ ਆਪਾਂ ਕਈ ਵਾਰੀ ਪੂਰਾ ਜ਼ੋਰ ਲਾ ਦਈਦਾ ਅਤੇ ਇਹ ਪਤਾ ਨਹੀਂ ਮਹਾਰਾਜ ਦੀ ਕੀ ਬਿਧ ਬਣੀ ਕਿ ਹੈ ਨਾ, ਕਿ ਉਹਨੇ ਥੱਲੋਂ ਚੱਕ ਕੇ ਮਹਾਰਾਜ ਨੇ ਕਿੱਥੇ ਪਹੁੰਚਾ ਦਿੱਤਾ। ਅਤੇ ਹੈ ਨਹੀਂ ਸੀ ਕੋਈ ਮਨ 'ਚ ਕਿ ਇਵੇਂ ਦਾ ਕੋਈ ਕਦੀ ਜ਼ਿੰਦਗੀ 'ਚ ਨਹੀਂ ਸੋਚਿਆ ਕਿ ਮੈਂ ਇਹੋ ਜਿਹਾ ਵੀ ਕੋਈ ਕੰਮ ਟਾਈਮ ਆਊਗਾ ਜ਼ਿੰਦਗੀ ਦੇ ਵਿੱਚ ਕਿ ਇਵੇਂ ਦੀ ਕੋਈ ਗੱਲਬਾਤ ਹੋਏਗੀ ਕਿ ਸਾਰੇ ਦੇਖਣਗੇ ਕਿ ਇਹ ਬੰਦਾ ਕੌਣ ਆ ਜਾਂ ਕਿਵੇਂ ਆ।
ਉਹ ਗੁਰਪ੍ਰੀਤ ਵੀਰੇ, ਮੈਂ ਸ਼ੁਰੂ ਕੀਤਾ ਵੀ ਉਹ ਉਹ ਸਾਰਾ ਵਰਤਾਂਤ ਕਿਵੇਂ ਹੋਇਆ, ਉਹ ਮਤਲਬ ਕਿਵੇਂ ਜਾਣਦੇ ਹੋ? ਜੇ ਮੈਂ ਕਹਾਂ ਡਿਲੀਵਰੀਆਂ ਦੀ, ਇੱਥੇ ਰਹਿੰਦਾ ਹੋਇਆ ਮੈਂ ਜੇ ਤੁਹਾਡੇ ਵਰਗੇ ਹੋਰ ਸਾਥੀਆਂ ਦੀ ਗੱਲ ਕਰਾਂ ਤਾਂ ਉਹ ਡਿਲੀਵਰੀ ਦਿੰਦੇ ਨੇ, ਕੁਝ ਨੌਕ ਵੀ ਨਹੀਂ ਕਰਦੇ, ਭੱਜ ਜਾਂਦੇ ਆ ਤੇ ਗੱਲ ਵੀ ਨਹੀਂ ਕਰਦੇ, ਪਰ ਤੁਸੀਂ ਉੱਥੇ ਆਪਣਾ ਟਾਈਮ ਦਿੱਤਾ।
ਟਾਈਮ ਟਾਈਮ ਦੇਖੋ ਜੀ, ਉਹ ਟਾਈਮ ਸਾਰਿਆਂ ਨੂੰ ਆਪਣਾ ਦੇਖਣਾ ਪੈਂਦਾ ਕਿ ਉਹ ਲਿਮਟਿਡ ਟਾਈਮ ਹੁੰਦਾ ਕਿ ਆਪਾਂ ਜਿੰਨੀ ਛੇਤੀ ਹੈ ਨਾ ਕਿ ਕੋਈ ਜੇ ਤਾਂ ਕੋਈ ਕਹਿ ਆਵਰਲੀ ਆ, ਉਹ ਉਹਨੂੰ ਕੋਈ ਇੰਨੀ ਖੇਚਲ ਨਹੀਂ ਕਰਦਾ, ਕਾਹਲੀ ਨਹੀਂ ਕਰਦਾ, ਹੈ ਨਾ।
ਜੀ।
ਅਤੇ ਜੇ ਕੋਈ ਉਹ ਕੰਮ 'ਤੇ ਆ ਕੇ ਮੈਂ ਕੰਮ ਖਤਮ ਕਰਨਾ, ਕੰਮ ਦੇ ਪੈਸੇ ਮਿਲਣੇ ਨੇ, ਪਾਰਸਲ 'ਤੇ ਇਹ ਪਰ ਪਾਰਸਲ ਜਿਵੇਂ ਕੰਮ ਕਰ ਰਿਹਾ ਮੈਂ, ਅਤੇ ਉਹਦੇ ਲਈ ਫਿਰ ਇਹੀ ਦੇਖਣਾ ਪੈਂਦਾ ਕਿ ਆਪਾਂ ਕੰਮ ਹੈ ਨਾ ਕਿ ਸਾਨੂੰ ਵਰ ਖਿੱਚੀਏ, ਵਰਥ ਹੋਏ ਕਿ ਆਵਰਲੀ ਜੋ ਵੀ ਸਾਨੂੰ ਚਾਹੀਦਾ ਹੈ ਕਿ ਜਾਂ ਇੰਨਾ ਕਿ ਘੱਟੋ ਘੱਟ ਯਾਰ ਚਾਹੀਦੇ ਨੇ ਕਿ ਇੰਨੇ ਕੁ ਵਰਥ ਆ ਸਾਨੂੰ, ਅਤੇ ਫਿਰ ਉਹ ਉਸ ਹਿਸਾਬ ਨਾਲ ਦੇਖਣਾ ਪੈਂਦਾ।
ਜੀ, ਖਿੱਚੀਏ। ਹੂੰ ਹੂੰ ਹੂੰ
ਕਈ ਵਾਰੀ ਹੁੰਦਾ ਕਿ ਇੱਕ ਪਾਰਸਲ ਪਿੱਛੇ ਦਸ ਮਿੰਟ ਵੀ ਖਰਾਬ ਕਰਨੇ ਪੈਂਦੇ ਨੇ, ਅਤੇ ਫਿਰ ਉਹਨੂੰ ਕਵਰ ਅਪ ਕਰਨ ਲਈ ਅਗਲਿਆਂ ਨੂੰ ਖਿੱਚਣਾ ਪੈਂਦਾ ਕਿ ਛੇਤੀ ਕਰੀਏ।
ਹੂੰ
ਪਰ ਸੁਭਾਅ ਹੀ ਹੈ ਕਿ ਕਹਿ ਲਓ ਕਿ ਜੇ ਦਿਲ ਕੇ ਇਹੀ ਹੁੰਦਾ ਕਿ ਜੇ ਕਿਸੇ ਨੇ ਯਾਰ ਚੀਜ਼ ਮੰਗਾਈ ਹੈ ਤਾਂ ਉਹਨੂੰ ਦੇਖੀਦਾ ਕਿ ਇੱਕ ਚੋਰ ਦੀ ਨਜ਼ਰ ਨਾਲ ਵੀ ਦੇਖੀਦਾ ਕਿ ਜੇ ਉਹ ਬੰਦਾ ਕੋਈ ਲੰਘ ਰਿਹਾ ਯਾਰ ਉਹਨੇ ਇੱਥੋਂ ਚੱਕ ਲੈਣਾ, ਇੱਦਾਂ ਕਰਨਾ, ਬਿੰਨ ਪਿਆ ਬਿੰਨ ਦੇ ਪਿੱਛੇ ਰੱਖ ਦਿੰਦਾ ਵਾਂ, ਮੇਕ ਸ਼ੋਰ ਕਰਦਾ ਕਿ ਅੰਡਰ ਕਵਰ ਆ।
ਹੂੰ ਹੂੰ
ਜੇ ਅੱਜ ਮੀਂਹ ਧੁੱਪ ਚੜ੍ਹੀ ਫਿਰ ਤਾਂ ਚਲੋ ਇੰਨਾ ਮੈਟਰ ਨਹੀਂ ਕਰਦਾ।
ਹੂੰ
ਅਤੇ ਚੀਜ਼ ਕਈ ਆ, ਸਾਰੀ ਕਾਮਨ ਸੈਂਸ ਦੀ ਹੈ ਖੇਡ ਕਿ ਕਈ ਹੁਣ ਕੱਚ ਦੀਆਂ ਚੀਜ਼ਾਂ ਮੰਗਵਾਉਂਦੇ ਨੇ, ਉਹਨੂੰ ਆਪਾਂ ਸੁੱਟ ਨਹੀਂ ਸਕਦੇ ਹੈ ਨਾ, ਉਹਨੂੰ ਰੱਖਣਾ ਹੀ ਆ।
ਹੂੰ ਹੂੰ
ਅਤੇ ਜੇ ਉਹ 'ਚ ਇੱਕ ਕਿਸੇ ਦੀ ਟੀ ਸ਼ਰਟ ਹੀ ਆ ਤਾਂ ਉਹਨੂੰ ਇਵੇਂ ਵੀ ਰੱਖ ਸਕਦੇ ਹਾਂ, ਹੈ ਨਾ।
ਹੂੰ
ਅਤੇ ਉਹ ਸਾਰੀ ਕਾਮਨ ਸੈਂਸ ਹੀ ਹੈ ਇਸ ਚੀਜ਼ 'ਚ ਯੂਜ਼ ਹੁੰਦੀ ਕਿ ਉਹ ਹੈ ਨਹੀਂ ਹੈ ਕਿ ਸਾਰੇ ਕਰਦੇ ਆ ਕਈ, ਚਲੋ ਆਪਣੀ ਆਪਣਾ ਹਿਸਾਬ ਕਿਤਾਬ ਹੈ ਕੋਈ। ਮੈਂ ਵੀ ਕਰਦਾ ਵਾਂ ਕਿ ਕਈ ਵਾਰੀ ਹੈ ਨਾ ਕਿ ਲੈਟਰ ਬਾਕਸ ਦੇ ਉੱਤੇ ਰੱਖਤਾ ਜਾਂ ਲੈਟਰ ਬਾਕਸ 'ਚ ਜੇ ਕੋਈ ਨਿੱਕੀ ਚੀਜ਼ ਆ ਪਾਤੀ, ਸਾਰਾ ਕੁਝ ਮਿਕਸ ਹੀ ਚੱਲਦਾ। ਕਿ
ਪਿੰਡ ਕਿਹੜਾ ਬਾਈ ਦਾ? ਪਿੰਡੋਂ ਫੋਨ ਆਏ?
ਪਿੰਡੋਂ ਜੀ ਹਾਂਜੀ, ਸਰਪੰਚ ਸਾਹਿਬ ਦਾ ਵੀ ਫੋਨ ਆਇਆ ਅਤੇ ਉਹ ਅਟੈਂਡ ਨਹੀਂ ਹੋਇਆ, ਉਹਨਾਂ ਨੂੰ ਮੈਸੇਜ ਕਰ ਦਿੱਤਾ।
ਹਾਂ, ਠੀਕ ਹੈ, ਪਿੰਡ ਦਾ ਨਾਮ ਜ਼ਰੂਰ।
ਪਿੰਡ ਜੀ ਮੇਰਾ ਮੁਕੇਰੀਆਂ ਵਿੱਚ ਪੈਂਦਾ ਹੈ, ਤੱਗੜ ਖੁਰਦ ਪਿੰਡ ਹੈ ਮੇਰਾ ਜੀ।
ਓਕੇ, ਤੇ ਹੁਣ ਤੱਕ ਕਿੰਨੇ ਕੁ ਫੋਨ ਆ ਗਏ? ਪੂਰੇ ਵਰਲਡ 'ਚ ਹੀ ਇਹ ਖਬਰ ਪਹੁੰਚੀ ਵੀ ਠੰਡੀ ਹਵਾ ਦਾ ਬੁੱਲਾ ਵੀ ਕਿਸੇ ਨੇ ਲਿਖਿਆ ਤੇ ਕਿਹਾ ਵੀ ਠੰਡੀ ਹਵਾ ਦਾ ਬੁੱਲਾ ਵੀ ਸਿੱਖਾਂ ਲਈ, ਸਿੱਖਣ ਦੇ ਲਈ ਆਇਆ।
ਹਾਂਜੀ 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 ਹਾਂਜੀ।
ਤੁਸੀਂ ਉਦਾਹਰਣ ਵੀ ਬਣੇ।
ਵਾਹਿਗੁਰੂ ਨੇ ਚਲੋ ਸੇਵਾ ਲਈ ਕਿ ਮੈਨੂੰ ਚਲੋ ਇਹ ਇਹ ਕਿਹਾ ਕਿ ਗੁਰੂ ਦੇ ਸਰੂਪ ਦੀ, ਗੁਰੂ ਦੀ ਬਖਸ਼ੀ ਦਸਤਾਰ ਦੀ ਸਿਫਤ ਹੋ ਰਹੀ ਹੈ ਅਤੇ ਜਿਹੜਾ ਲਫ਼ਜ਼ ਵਰਤਿਆ ਜਾ ਰਿਹਾ ਉਹ ਇੱਕ ਗੁਰਸਿੱਖ ਜਾਂ ਇੱਕ ਸਰਦਾਰ ਮੁੰਡਾ ਵਰਤਿਆ ਜਾ ਰਿਹਾ।
ਜੀ। ਜੀ।
ਮੈਂ ਚਾਹੁੰਦਾ ਕਿ ਮੇਰਾ ਨਾਮ ਵੀ ਵਿੱਚ ਨਾ ਆਏ, ਕਿਉਂਕਿ ਵਡਿਆਈ ਉਹਦੀ ਹੈ ਕਿ ਉਹਦਾ ਉਹਦਾ ਸਰੂਪ ਲੈ ਕੇ ਆਪਾਂ ਜਾ ਰਹੇ ਹਾਂ ਚੌਵੀ ਘੰਟੇ ਉਹ ਨਾਲ ਹੈ, ਆਪਾਂ ਲੁਕਾ ਨਹੀਂ ਸਕਦੇ ਉਸ ਚੀਜ਼ ਨੂੰ ਕਿ ਉਹ ਮਹਾਰਾਜ ਨੇ ਸਾਨੂੰ ਚੀਜ਼ ਇਹੋ ਜਿਹੀ ਬਖਸ਼ੀ ਹੈ ਕਿ ਆਪਾਂ ਪਿੱਛੇ ਨਹੀਂ ਹੋ ਸਕਦੇ।
ਜੀ।
ਉਹ ਚੀਜ਼ ਆਪਾਂ ਚੰਗਾ ਕੰਮ ਕਰੀਏ ਕਰੀਏ ਜਾਂ ਮਾੜਾ ਕਰੀਏ, ਉਹ ਸਾਡੇ ਨਾਲ ਤੁਰੀ ਹੋਈ ਹੈ।
ਗੁਰਪ੍ਰੀਤ ਵੀਰੇ, ਤੁਸੀਂ ਕੈਮਰੇ ਦੀਆਂ ਅੱਖਾਂ 'ਚ ਵੀ ਅੱਖਾਂ ਨਹੀਂ ਪਾ ਰਹੇ, ਇੰਨੇ ਸੰਗਾਊ। ਤੇ ਉਹੀ ਮੈਂ ਨਿਸ਼ਕਾਮ ਦੀ ਗੱਲ ਕੀਤੀ ਵੀ ਤੁਸੀਂ ਇੱਕ ਗਿਵਨੈਸ ਦੀ ਹਨਾ।
ਨਹੀਂ ਉਹ
ਉਹ ਗੋਰੀ ਨੇ ਕੀ ਕਿਹਾ ਵੀਰੇ, ਉਹ ਇੰਟਰਵਿਊ ਚ ਆਈ, ਉਹਨੇ ਕੈਮਰਾ ਕਿਵੇਂ ਦੇਖਿਆ ਜਰੂਰ ਦੱਸੋਗੇ?
ਹਾਂਜੀ।
ਆਹ ਕੈਮਰੇ ਤੇ ਵੀਡੀਓ ਤਾਂ ਲੋਕ ਦੇਖ ਰਹੇ ਨੇ।
ਬੀਬੀ ਬੜੀ ਪ੍ਰੋਫੈਸ਼ਨਲ ਆ, ਉਹਦੇ ਹਨਾ ਕਿ ਕਹਿ ਲਓ ਕਿ ਆਪਾਂ ਬੋਲਣ ਦਾ ਬਹੁਤ ਫਰਕ ਪੈਂਦਾ ਨਾ, ਉਹਦੇ ਸ਼ਬਦ ਜਿਹੜੇ ਉਹਨੇ ਵਰਤੇ ਨੇ ਕਿ ਉਹ ਹਨਾ ਕਿ ਤੁਸੀਂ ਆਪ ਦੇਖੋਗੇ ਕਿ ਜੋ ਉਹਨੇ ਲਿਖਿਆ ਜਾਂ ਉਹਨੇ ਜੋ ਬੋਲਿਆ ਹਨਾ, ਉਹ ਕਿੰਨਾ ਕਮਾਲ ਦੀਆਂ ਚੀਜ਼ਾਂ ਨੇ ਹਨਾ।
ਹੂੰ
ਇੱਕ ਚੀਜ਼ ਨੂੰ ਸਿੰਪਲ ਤਰੀਕੇ ਨਾਲ ਕਿਹਾ ਜਾ ਸਕਦਾ, ਇੱਕ ਨੂੰ ਪੂਰਾ ਉਹਨੂੰ ਹਨਾ ਕਿ ਫੀਲਿੰਗ ਦੇ ਨਾਲ ਵਧੀਆ ਲਫ਼ਜ਼ ਵਰਤ ਕੇ ਉਹਨੂੰ ਕਿਹਾ ਜਾ ਸਕਦਾ। ਉਹਨੇ ਸਾਰਾ ਕੁਝ ਵਧੀਆ ਕੀਤਾ ਤੇ ਉਹ ਨਿੱਕੀ ਜਿਹੀ ਚੀਜ਼ ਨੂੰ ਕਿੱਥੇ ਪਹੁੰਚ ਗਈ, ਉਹਦੇ ਉਹਦੇ ਮੇਰੇ ਖਿਆਲ 'ਚ ਸ਼ਬਦਾਂ ਦੇ ਬੜਾ ਫਰਕ ਪਾਇਆ ਇਸ ਚੀਜ਼ 'ਤੇ
ਉਹਨੇ ਕੀ ਵਰਤਿਆ? ਉਹਨੇ ਉਹਨੇ ਇੰਟਰਵਿਊ ਦਿੱਤੀ ਇੱਕ, ਉਹਨੇ ਆਪਣਾ ਕੈਮਰਾ ਕੱਢਿਆ ਪਹਿਲਾਂ, ਸਾਰੀ ਫੁਟੇਜ ਦੇਖੀ ਸਾਰੇ ਦਿਨ ਦੀ ਵੀ ਕੌਣ ਆਇਆ ਕੌਣ ਗਿਆ।
ਹਨਾ। ਹਾਂਜੀ
ਉਹ ਚਾਦਰਾਂ ਕਿਹੜੀਆਂ ਸੀਗੀਆਂ
ਹਾਂਜੀ। ਚਾਦਰਾਂ ਬਸ ਜੀ ਉਹ ਜਿਹੜੀਆਂ ਹੁੰਦੀਆਂ ਬੈੱਡ ਸ਼ੀਟਾਂ ਹੀ ਸੀਗੀਆਂ। ਤੇ ਉਹ ਜਦੋਂ ਮੈਂ ਅਸਲ 'ਚ ਪਤਾ ਨਹੀਂ ਹੁਣ ਕਈ ਕਹਿ ਰਹੇ ਆ ਭਾਰੀ ਮੀਂਹ ਪੈ ਰਿਹਾ ਸੀ, ਇਵੇਂ ਹੋ ਗਿਆ ਉਵੇਂ ਹੋ ਗਿਆ।
ਜੀ?
ਜੀ ਮੀਂਹ ਸ਼ੁਰੂ ਹੋਣ ਵਾਲਾ ਸੀਗਾ, ਅੱਜ ਤੱਕ ਛਿੱਟਾਂ ਦੋ ਚਾਰ ਪਈਆਂ ਤੇ ਮੇਰੇ ਕੋਈ ਕੰਮ ਦਾ ਮੇਰੇ ਆਖਰੀ ਅੱਧਾ ਘੰਟਾ ਪੌਣਾ ਘੰਟਾ ਹੀ ਵੀਹ ਪੱਚੀ ਪਾਰਸਲ ਸੀ ਕੋਲ।
ਹੂੰ
ਮੈਨੂੰ ਵੀ ਹੁੰਦਾ ਕਿ ਮੈਂ ਵੀ ਖਤਮ ਕਰਕੇ ਘਰ ਜਾਵਾਂ।
ਹੂੰ ਆਪਣੇ ਬੱਚਿਆਂ ਕੋਲੇ ਜਾਵਾਂ ਯਾ
ਤੇ ਇਹ ਵੀ ਹਾਂਜੀ, ਤੇ ਇਹ ਵੀ ਹੈਗਾ ਕਿ ਉਹ ਜਿਹੜੀਆਂ ਹੁਣ ਪਾਰਸਲ ਜਿਹੜੇ ਰੱਖਣੇ ਨੇ ਮੇਕ ਸ਼ੋਰ ਕਰਨਾ ਪੈਣਾ ਅੰਡਰ ਕਵਰ ਹੋਣ ਪੂਰੀ, ਇਹਦੇ 'ਚ ਇਹ ਚੀਜ਼ ਦੇ ਵਿੱਚ ਵੀ ਟਾਈਮ ਲੱਗਣਾ।
ਜੀ ਜੀ
ਇਹਦੇ ਕਰਕੇ ਮੈਂ ਉਹਦੇ ਅੰਦਰ ਗਿਆ। ਅੱਗੇ ਵੀ ਮੈਂ ਇੱਕ ਦੋ ਵਾਰੀ ਅੰਦਰ ਉਹਦੇ ਪਾਰਸਲ ਰੱਖ ਕੇ ਆਇਆ, ਘਰ ਨਹੀਂ ਸੀ ਹੁੰਦੀ ਉਹ ਵੱਖਰੀ ਗੱਲ ਆ।
ਜੀ ਜੀ
ਤੇ ਉਹਦੇ ਅੰਦਰ ਰੱਖਿਆ ਜਿੱਥੇ ਅੰਡਰ ਕਵਰ ਉਹਦੇ ਬਾਰਬੀਕਿਊ ਏਰੀਏ 'ਚ।
ਜੀ।
ਤੇ ਮੁੜ ਕੇ ਜਦੋਂ ਵਾਪਸ ਮੁੜਿਆ ਫਿਰ ਮੈਂ ਦੇਖਿਆ ਕਿ ਚਾਦਰਾਂ ਪਈਆਂ ਨੇ।
ਜੀ।
ਤੇ ਮੈਂ ਮਾੜਾ ਜਿਹਾ ਪਹਿਲਾਂ ਸੋਚਿਆ ਕਿ ਕਰਾਂ ਕਿ ਯਾਰ ਨਾ ਕਰਾਂ, ਫਿਰ ਮੈਂ ਫੀਲ ਕਰਕੇ ਦੇਖਿਆ ਕਿ ਗਿੱਲੀਆਂ ਕਿ ਸੁੱਕੀਆਂ।
ਹੂੰ
ਇੱਕ ਤੇ ਇਹ ਦੇਖਿਆ ਸੁੱਕੀਆਂ ਨੇ, ਅਰਾਊਂਡ ਪਚਾਨਵੇਂ ਪਚਾਨਵੇਂ ਪਰਸੈਂਟ ਸੁੱਕੀਆਂ ਹੀ ਜਾਂ ਆਲਮੋਸਟ ਸੁੱਕੀਆਂ ਹੀ ਸੀਗੀਆਂ, ਕਹਿ ਲਓ ਸਲਾਬੀਆਂ ਜਿਹੀਆਂ ਥੋੜ੍ਹੀਆਂ ਜਿਹੀਆਂ।
ਹੂੰ ਹੂੰ
ਉਹਨੂੰ ਮੈਂ ਚੱਕ ਕੇ ਤੇ ਪਹਿਲਾਂ ਤਾਂ ਆਪਣੇ ਪੋਟਿਆਂ ਦੇ ਨਾਲ ਹੀ ਉਹਨੂੰ ਫੀਲ ਚੱਕਿਆ ਕਿ ਮੇਰੇ ਹੱਥ ਵੀ ਇੰਨੇ ਗੰਦੇ ਨੇ, ਮਤਲਬ ਮੈਂ ਆਪਣੇ ਪੂਰਾ ਪੰਜਾ ਹੀ ਛਾਪਦਾ ਉਹਦੇ 'ਤੇ ਮੈਲ ਵਾਲਾ।
ਹੂੰ ਸੇ ਸੇਫ ਹੀ ਰੱਖ, ਸੇਫ, ਹਾਂ ਹਾਂਜੀ
ਹਾਂਜੀ, ਆਪਣੀ ਵਰਦੀ ਜਿਹੜੀ ਸਾਰੇ ਦਿਨ ਦੀ ਗੰਦੀ ਸੀਗੀ ਉਹਦੇ ਤੋਂ ਵੀ ਦੂਰ ਰੱਖੀਆਂ ਤੇ ਆਪਣੇ ਕੋਸ਼ਿਸ਼ ਕੀਤਾ ਕਿ ਬਸ ਉਂਗਲਾਂ ਦੇ ਪੋਟਿਆਂ ਨਾਲ ਹੀ ਚੱਕ ਕੇ ਉਹਨੂੰ ਰੱਖਦਾ ਸਾਈਡ 'ਤੇ।
ਜੀ।
ਤੇ ਉਹਨੂੰ ਲਪੇਟ ਲਪੂਟ ਕੇ ਰੱਖਤਾ, ਜਿਵੇਂ ਆਪਾਂ ਬੀਬੀਆਂ ਵਾਲਾ ਕੰਮ ਤੇ ਹੈ ਨਹੀਂ ਕਿ ਉਹਨੂੰ ਤਹਿ ਲਾਉਣ ਵਾਲਾ, ਉਹ ਤੇ ਘਰ ਘਰ ਵਾਲਾ ਕੰਮ ਵੀ ਨਹੀਂ, ਘਰ ਵੀ ਨਹੀਂ ਹੈ ਇਵੇਂ ਦਾ ਕੰਮ ਕਰੀਦਾ।
ਚੰਗੀ ਤਰ੍ਹਾਂ ਤਹਿ ਤੂੰ ਲਾਵਾਂਗੇ, ਹਾਂਜੀ ਜੀ।
ਤੇ ਉਹ ਬਸ ਉਹਨੂੰ ਲਪੇਟ ਕੇ ਫਟੋਫਟ ਤੇ ਕਰਕੇ ਆ ਗਏ। ਤੇ ਵੀਰਵਾਰ ਦੀ ਇਹ ਗੱਲ ਸੀ ਤੇ ਮੇਰੇ ਖਿਆਲ 'ਚ ਉਹਨੇ ਐਤਵਾਰ ਨੂੰ ਇਹ ਚੀਜ਼ ਪਤਾ ਨਹੀਂ ਕਿੱਥੋਂ ਦੀ ਕਿੱਥੇ ਪਹੁੰਚ ਗਈ ਮੁੜ ਕੇ ਵੇ, ਕੁਛ ਨਹੀਂ ਪਤਾ ਲੱਗਿਆ।
ਹੂੰ ਇਹ ਤਾਂ ਸਾਰੀ ਦੁਨੀਆ ਦੇ ਜੱਗ ਜ਼ਾਹਿਰ ਆ ਜਿਹੜੀ ਉਹਨੇ ਅੰਗਰੇਜ਼ੀ ਦੇ ਵਿੱਚ ਹਨਾ ਇਹ ਇੰਟਰਵਿਊਆਂ ਚੱਲੀਆਂ, ਤੁਹਾਡੀ ਵੀ ਅੰਗਰੇਜ਼ੀ ਚੈਨਲਾਂ ਤੇ ਬਹੁਤ ਆਈ ਮੈਨੂੰ ਲੱਗਦਾ ਹੁਣ ਤੱਕ ਅੰਗਰੇਜ਼ੀ ਚੈਨਲਾਂ ਤੇ ਤੁਸੀਂ ਛਾਏ ਹੋਏ ਹੋ।
ਹਾਂਜੀ। ਵਾਹਿਗੁਰੂ ਜੀ, ਉਹ ਦੇਖੋ ਉਹਨਾਂ ਨੇ ਪੁੱਛਿਆ ਕਿ ਤੂੰ ਆਏਂਗਾ, ਪਹਿਲਾਂ ਮੈਂ ਮਨਾ ਕੀਤਾ, ਫਿਰ ਮੈਂ ਹਾਂ ਕੀਤੀ। ਮੈਨੂੰ ਦੁਬਾਰਾ ਉਹਨਾਂ ਨੇ ਕਿਹਾ ਕਿ ਦੇਖ ਲਾ ਤੂੰ ਕਰ ਲਾ, ਲਾਈਫ ਟਾਈਮ ਓਪਰਚੁਨਿਟੀ ਆ ਤੇਰੇ ਕੋਲ, ਤੂੰ ਕਰ ਲਾ।
ਹੂੰ
ਤੇ ਫਿਰ ਮੈਂ ਕਿਹਾ ਚਲੋ ਮਹਾਰਾਜ ਦੀ ਵਡਿਆਈ ਹੈ ਕਿ ਚਲੋ ਅੰਦਰੋਂ ਜਿਵੇਂ ਦੇ ਮਰਜ਼ੀ ਆ, ਬਾਹਰੋਂ ਸਰੂਪ ਆਪਾਂ ਗੁਰਸਿੱਖ ਦਾ ਲੈ ਕੇ ਤੁਰੇ ਆ, ਚਲੋ ਇਹ ਸਰੂਪ ਹੀ ਅੱਗੇ ਚਲਾ ਜਾਊਗਾ।
ਹੂੰ
ਤੇ ਕੁਝ ਹੈ ਨਹੀਂ ਉੱਦਣ ਉਹਨਾਂ ਨੇ ਟਾਈਮਿੰਗ ਸੈਟ ਪੁੱਛਿਆ ਕਿੰਨੇ ਵਜੇ ਕੰਮ ਖਤਮ ਕਰਾਂਗਾ, ਮੇਰੇ ਪੰਜ ਵਜਣੇ ਸੀਗੇ ਤੇ ਪੰਜ ਵਜੇ ਤੋਂ ਮੈਂ ਪੰਜ ਕੁ ਮਿੰਟ ਪਹਿਲਾਂ ਪਹੁੰਚਿਆ ਤੇ ਉੱਥੇ ਸੈਵਨ ਨਿਊਜ਼ ਤੇ ਨਾਈਨ ਨਿਊਜ਼ ਵਾਲੇ ਆਏ ਹੋਏ ਸੀਗੇ।
ਹੂੰ ਹੂੰ
ਤੇ ਉਹਨਾਂ ਨੇ ਯਾਨੀ ਕਿ ਫੋਨ 'ਤੇ ਪਹਿਲਾਂ ਉਹਨਾਂ ਨੇ ਦੱਸ ਦਿੱਤਾ ਸੀਗਾ ਕਿ ਜਸਟ ਸਟੇ ਨੋਰਮਲ, ਕਿ ਤੁਸੀਂ ਜ਼ਿਆਦਾ ਨਾ ਕਰਿਓ, ਉਹਨਾਂ ਨੇ ਆਪੇ ਹੀ ਸਾਰਾ ਕੁਝ ਸਾਂਭ ਲੈਣਾ ਹੁੰਦਾ।
ਹੂੰ
ਤੇ ਬਸ ਉਹਨਾਂ ਨੇ ਪੁੱਛਿਆ ਕਿ ਹਾਂ, ਜਿਵੇਂ ਤੁਸੀਂ ਪੁੱਛਿਆ ਕਿਵੇਂ ਫੀਲ ਕਰ ਰਹੇ ਹੋ, ਕੀ ਹੋਇਆ, ਪਰ ਇਹਦੇ ਵਿੱਚ ਐਡੀ ਗੱਲ ਦੱਸਣ ਵਾਲੀ ਹੈ ਹੀ ਨਹੀਂ ਕਿ ਮੈਂ ਕੀ ਦੱਸਾਂ ਕਿ ਮੈਂ ਕੱਪੜੇ ਕਿਵੇਂ ਚੱਕੇ ਜਾਂ ਕਿਵੇਂ ਰੱਖੇ।
ਹੂੰ ਇਹ ਤਾਂ ਸਿੰਪਲ ਜੀ ਗੱਲ ਸੀਗੀ ਹਨਾ।
ਹਾਂਜੀ।
ਪਰ ਗੋਰੇ ਵੀਰੇ, ਇਹ ਚੀਜ਼ ਨੂੰ ਦੇਖਦਾ ਮੈਨੂੰ ਐ ਲੱਗਦਾ, ਮੈਂ ਵੀ ਇੱਥੇ ਮਤਲਬ ਮਹਿਸੂਸ ਕੀਤਾ, ਹੋ ਸਕਦਾ ਕੋਈ ਨਾ ਦੇਖੇ, ਮੈਂ ਉਹਨੂੰ ਸ਼ਬਦ ਪਹਿਲਾਂ ਗੁਰਮੁਖੀ ਦੇ ਵਰਤੇ ਨਿਸਕਾਮ ਹਨਾ, ਤੇ ਉਹਨਾਂ ਨੇ ਇਹ ਦੇਖਿਆ ਵੀ ਇੱਥੇ ਟਾਈਮ ਦੀ ਬੜੀ ਵੈਲਿਊ ਆ, ਕੌਣ ਆਇਆ।
ਤੇ ਹਾਂਜੀ ਹਾਂਜੀ
ਤੇ ਜਦੋਂ ਦੇਖਿਆ ਗੁਰਪ੍ਰੀਤ ਬਾਈ ਤੁਸੀਂ ਹਨਾ, ਸਾਬਤ ਸੂਰਤ ਸਿੱਖ, ਤੇ ਫਿਰ ਉਹਨਾਂ ਨੇ ਵੀਡੀਓ ਵੀ ਕੀਤੀ ਹਨਾ ਵਾਇਰਲ ਉਹ ਗੋਰੀ ਨੇ, ਤੇ ਇਹ ਵੱਡੀ ਗੱਲ ਸੀ ਵੀ ਟਾਈਮ ਦੇਣਾ ਯਾਰ, ਦੂਜੇ ਨੂੰ ਟਾਈਮ ਦੇਣਾ, ਇਹੀ ਗੱਲ ਸੀ ਨਾ ਇਹ।
ਹਾਂਜੀ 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 ਆਹੀ ਉਹਨਾਂ ਨੇ ਉਹਨਾਂ ਲਈ ਸ਼ਾਇਦ ਥੋੜ੍ਹੀ ਵੱਡੀ ਗੱਲ ਸੀਗੀ। ਜੇ ਮੈਨੂੰ ਗੋਰੇ ਪੁੱਛਦੇ ਆ ਤਾਂ ਉਹ ਕਹਿੰਦੇ ਕਿ ਆ ਇਵੇਂ ਕਹਿ ਲਓ ਕਿ ਸਾਡੇ ਪੁਰਾਣੇ ਟਾਈਮ 'ਚ ਸੀਗਾ, ਜਿਹੜੇ ਬੁੱਢੇ ਕਹਿੰਦੇ ਨੇ ਕਿ ਪੁਰਾਣੇ ਟਾਈਮ 'ਚ ਹੁੰਦਾ ਸੀ ਕਿ ਆਪਾਂ ਆਂਢੀਆਂ ਗੁਆਂਢੀਆਂ ਦੇ ਕੱਪੜੇ ਲਾਹ ਕੇ ਰੱਖ ਦਈਦੇ ਸੀਗੇ।
ਹੂੰ ਹੂੰ
ਤੇ ਮੈਂ ਕਹਿ ਲਓ ਕਿ ਆਪਾਂ ਤੁਹਾਡੇ ਤੋਂ ਵੀਹ ਕੁ ਸਾਲ ਪਿੱਛੇ ਆ ਤੇ ਉਹ ਕਦਰਾਂ ਕੀਮਤਾਂ ਆਪਾਂ ਥੋੜ੍ਹੀਆਂ ਜਿਹੀਆਂ ਅਜੇ ਤੱਕ ਸਾਂਭੀਆਂ ਹੋਈਆਂ ਨੇ, ਤੇ ਕਿ ਜੇ ਲੱਗਾ ਕਿ ਹਾਂ ਯਾਰ ਰੱਖ ਦਿੰਦੇ ਹਾਂ, ਤੇ ਫਿਰ ਚਲੋ ਮਹਾਰਾਜ ਨੇ ਉਹ ਪਤਾ ਨਹੀਂ ਕਿ ਕਿਹੜੇ ਮਿੰਟ 'ਚ ਉਹ ਸੋਝੀ ਪਾਈ ਕਿਸ ਪਾਸੇ ਨੂੰ, ਤੇ ਉਹ ਚੀਜ਼ ਉਹ ਉਵੇਂ ਵਰਤ ਗਈ।
ਹੂੰ ਹਾਂਜੀ। ਹੂੰ ਇਹ ਇਹ ਸਾਰਾ ਗੁਰੂ ਦਾ ਹੀ ਵਰਤਾਨ ਸੀ। ਤੁਸੀਂ ਕਿਹਾ ਮੈਂ ਬਾਹਰੋਂ ਤਾਂ ਸਾਬਤ ਸੂਰਤ ਸਿੱਖ ਹਾਂ, ਪਰ ਅੰਦਰੋਂ ਪਤਾ ਨਹੀਂ ਮੈਂ ਕਿਹੋ ਜਿਹਾ, ਪਰ ਉਹ ਜਿਹੜੀ ਵੀਡੀਓ ਆ ਨਾ ਬਾਈ, ਉਹ ਅੰਦਰੂਨੀ ਪਾਰਟ ਵੀ ਦਿਖਾ ਰਹੀ ਆ, ਤੁਹਾਡੇ ਅੰਦਰ ਦੀ ਦਿਖਾ ਰਹੀ ਆ ਭਾਵਨਾ ਵੀ ਕਿਵੇਂ ਦੇਣਾ ਯਾਰ, ਗਿਵਨੈਸ ਦੀ ਭਾਵਨਾ ਹਨਾ।
ਹਾਂਜੀ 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 ਹਾਂਜੀ।
ਤੇ ਜਾਂਦੇ ਜਾਂਦੇ ਦੋਸਤਾਂ ਨੂੰ ਕੀ ਕਹੋਗੇ? ਇਸ ਵੇਲੇ ਅਸੀਂ ਬ੍ਰਿਸਬਨ ਸਿੱਖ ਟੈਂਪਲ ਦੇ ਵਿੱਚ ਬੈਠੇ ਆ, ਬਾਬਾ ਜੀ ਤੋਂ ਸਿੱਖ ਟੈਂਪਲ ਦੇ ਵਿੱਚ ਅਸੀਂ ਟਾਈਮ ਲਿਆ ਤੇ ਨਾਲ ਸਾਡੇ ਬਾਬਾ ਜੀ ਵੀ ਬੈਠੇ ਨੇ ਲੰਗਰ ਦੇ ਵਿੱਚ। ਬਾਬਾ ਜੀ ਤੁਸੀਂ ਕੀ ਕਹੋਗੇ? ਅਸੀਂ ਬਾਬਾ ਜੀ ਨੂੰ ਵੀ ਕਿਹਾ ਵੀ ਬਾਬਾ ਜੀ ਜ਼ਰੂਰ ਬੋਲਿਆ ਜਾਵੇ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਧ ਸੰਗਤ ਜੀ ਨੂੰ। ਬਾਕੀ ਜੀ ਇਹ ਸਾਡੇ ਪਿਆਰੇ ਸਿੰਘ ਨੇ, ਮਹਾਰਾਜ ਨੇ ਹੀ ਇਹਨਾਂ ਤੋਂ ਇਹ ਕੋਈ ਨੇਕ ਕਾਰਜ ਕਰਵਾਇਆ ਸੱਚੇ ਪਾਤਸ਼ਾਹ ਨੇ, ਵੀ ਇਹ ਆਪਣਾ ਕਾਰਜ ਕਰਦੇ ਨੇ, ਡਿਊਟੀ ਵੀ ਕਰਦੇ ਨੇ, ਉਹਦੇ ਵਿੱਚੋਂ ਇੰਨਾ ਵਧੀਆ ਟਾਈਮ ਕੱਢ ਕੇ ਇਹ ਤਿੰਨ ਦਿਨ ਚਾਰ ਦਿਨ ਸ਼ਾਮ ਦੀ ਡਿਊਟੀ, ਸ਼ਾਮ ਨੂੰ ਸੇਵਾ ਭਾਵਨਾ ਨਾਲ ਉਰੇ ਆ ਕੇ ਵੀ ਸਾਡੇ ਕੋਲੇ ਬਹੁਤ ਗੁਰੂ ਘਰ ਸੇਵਾ ਕਰਦੇ ਨੇ, ਘੰਟਾ ਅੱਧਾ ਘੰਟਾ ਦੋ ਘੰਟੇ ਲਾਉਂਦੇ ਨੇ ਵਿਚਾਰੇ, ਅਤੇ ਆਪਣੀ ਜੋਬ ਵੀ ਕਰਦੇ ਨੇ। ਪਰ ਸੱਚੇ ਪਾਤਸ਼ਾਹ ਅਕਾਲ ਪੁਰਖ ਸੱਚੀ ਸੇਵਾ ਨੂੰ ਭਾਵਨਾ ਨੂੰ ਮਹਾਰਾਜ ਫਲ ਲਾਉਂਦੇ ਨੇ। ਉਹਨਾਂ ਨੇ ਇਹਨਾਂ ਨੂੰ ਇਹ ਵਡਿਆਈ ਉਹ ਦਾਤੇ ਦੀ ਸੱਚੇ ਪਾਤਸ਼ਾਹ ਨੇ ਹੀ ਬਖਸ਼ੀ ਹੈ ਜੀ। ਚਲੋ ਜੀ ਇੰਨਾ ਹੀ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਹੱਥ ਵਡਿਆਈਆਂ ਤੇ ਜਿਸ ਭਾਵੈ ਤਿਸ ਦੇ। ਸੋ ਵੱਡੀ ਗੱਲ ਸੀਗੀ ਇਹ ਪੰਜਾਬੀਆਂ ਦੇ ਲਈ, ਸਿੱਖਾਂ ਦੇ ਲਈ।
ਦੁਨੀਆ ਭਰ ਦੇ ਕੋਨੇ-ਕੋਨੇ 'ਚ ਵਸਦੇ ਪੰਜਾਬੀਆਂ ਦੇ ਲਈ ਇਹ ਵੱਡੀ ਉਦਾਹਰਣ ਸੀਗੇ। ਬਾਈ ਗੁਰਪ੍ਰੀਤ ਜੀ ਨਾਲ ਸਾਡੀ ਗੱਲਬਾਤ ਹੋਈ ਤੇ ਤੁਸੀਂ ਬਾਈ ਦੀ ਸੇਵਾ ਨੂੰ ਕਿਵੇਂ ਦੇਖਦੇ ਹੋ? ਜਰੂਰ ਵਾਹਿਗੁਰੂ ਲਿਖ ਕੇ ਇੱਕ ਵਾਰ ਕਮੈਂਟ, ਮੈਨੂੰ ਲੱਗਦਾ ਵੀ ਜਰੂਰ ਐਪਰੀਸ਼ੀਏਟ ਕਰਨਾ ਚਾਹੀਦਾ, ਜਿਵੇਂ ਗੋਰੇ ਇਸ ਵੇਲੇ ਗੁਰਪ੍ਰੀਤ ਬਾਈ ਦਾ ਕਰ ਰਹੇ ਨੇ। ਆਸਟ੍ਰੇਲੀਆ ਦੀ ਧਰਤੀ ਤੇ ਸਿੱਖ ਵੀਰ ਵੱਲੋਂ ਇੱਕ ਦੇਣ ਨਿਸ਼ਕਾਮ ਸੇਵਾ ਦਾ ਜਿਹੜਾ ਇੱਕ ਮੈਂ ਕਹੂੰਗਾ ਵੱਡੀ ਉਦਾਹਰਣ ਦੇ ਮਿਸਾਲ ਬਣ ਕੇ ਉੱਭਰੇ ਨੇ। ਇੰਨੇ ਨਾਲ ਮੈਂ ਖਿਮਾ ਦਾ ਜਾਚਕ ਹਾਂ ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।